ਯੂਨਾਈਟਿਡ ਸਿੱਖ NGO ਹੈ ਅਤੇ ਸਿੱਖਾਂ ਨੂੰ ਜਿਹੜੇ ਕੰਮ ਖੋਲ੍ਹ ਕੇ ਦਿੰਦੇ ਆ। ਮੈਨੂੰ ਕੰਮ ਦੀ ਬਹੁਤ ਲੋੜ ਸੀਗੀ ਅਤੇ ਮੈਂ ਉਹਨਾਂ ਦੇ ਲਿੰਕ 'ਚ ਸੀਗਾ 2 ਸਾਲ ਤੋਂ। ਮੈਂ ਟਰਬਨ ਬੰਨ੍ਹਣਾ ਜਾਣਦਾ, ਮਤਲਬ ਟਰਬਨ ਦਾ ਮੈਂ ਕੰਮ ਕਰਦਾ ਸੀ ਪਹਿਲਾਂ, ਕਿਸੇ ਦੇ ਥੱਲੇ ਅੰਡਰ ਕਰਦਾ ਸੀ। ਕਿ ਮੈਂ ਉਹਨਾਂ ਨੂੰ ਕਿਹਾ ਵੀ ਕੈਂਪ ਲਾਉਣਾ, ਸੇਵਾ ਫ੍ਰੀ ਕਰਾਂਗੇ, ਫ੍ਰੀ ਸੇਵਾ ਕਰਦੇ ਸੀ ਕੈਂਪ ਦੀ। ਅਤੇ ਇਸ ਕਰਕੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨਾ ਕੰਮ ਦੀ ਲੋੜ ਹੈ ਕਿ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਅਤੇ ਮੈਂ ਕੋਈ ਕੰਮ ਕਰਨਾ ਚਾਹੁੰਦਾ, ਮਤਲਬ ਮੈਨੂੰ ਕੰਮ ਦਿੱਤਾ ਜਾਵੇ ਕੋਈ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨਾ ਟਰਬਨ ਦਾ ਕੰਮ ਖੋਲ੍ਹ ਦਿਓ। ਅਤੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਖੋਲ੍ਹ ਦਾਂਗੇ, ਜਿਹੜਾ ਸਮਾਨ ਅਸੀਂ ਪਰਚੇਸ ਕਰ ਦਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਥਾਨ ਪਏ ਪੱਗਾਂ ਦੇ, ਇਹ ਸਾਰੇ ਮੈਨੂੰ ਉਹਨਾਂ ਨੇ ਲੈ ਕੇ ਦਿੱਤੇ ਹੋਏ ਨੇ। ਅਤੇ ਮੈਂ ਸ਼ੋਪ ਲੱਭੀ ਰੈਂਟ 'ਤੇ, ਮੈਂ ਕਿਹਾ ਜੀ ਰੈਂਟ 'ਤੇ ਸ਼ੋਪ ਲੈ ਲੈਂਦੇ ਹਾਂ ਅਤੇ ਕੰਮ ਕਰਨਾ, ਪੱਗਾਂ ਦਾ ਹੀ ਕਰਨਾ ਅਤੇ ਹੁਣ ਚਲਾ ਕੇ ਦਿਖਾਵਾਂਗੇ ਪੱਗਾਂ ਦਾ ਕੰਮ। ਕਹਿੰਦੇ ਜੀ ਕੋਈ ਗੱਲ ਨਹੀਂ। ਮੈਂ ਪਹਿਲੇ ਵਿਆਹ ਸ਼ਾਦੀਆਂ ਦਾ ਕੰਮ ਕਰਦਾ ਸੀਗਾ। ਹਿੰਦੂ ਵੈਡਿੰਗ ਟਰਬਨ ਤੁਸੀਂ ਦੇਖੀ ਹੋਣੀ ਤੁਰਲੇ ਵਾਲੀ, ਜਿਵੇਂ ਕਿ ਵੱਟਾਂ ਵਾਲੀ ਟਰਬਨ ਹੋ ਗਈ, ਡਬਲ ਵਾਲੀ ਟਰਬਨ ਹੋ ਗਈ, ਸਿੱਧੀ ਹੋ ਗਈ, ਮੋਰਨੀ ਸ਼ਾਹੀ ਹੋ ਗਈ, ਇੱਦਾਂ ਮਤਲਬ ਸਾਰੀਆਂ ਪੱਗਾਂ ਜਿਹੜੀਆਂ ਵਿਆਹ ਸ਼ਾਦੀਆਂ 'ਤੇ ਅਸੀਂ ਬੰਨ੍ਹਦੇ ਹਾਂ। ਪੱਗਾਂ ਦਾ ਅੱਜ ਕੱਲ੍ਹ ਕਰੇਜ਼ ਨਾ ਜਿਹੜਾ ਘੱਟਦਾ ਜਾ ਰਿਹਾ ਸੀਗਾ। ਮਤਲਬ ਮੁੰਡੇ ਜਿਵੇਂ ਹੁਣ ਬਾਹਰ ਜਾਂਦੇ ਆ, ਆਪਣੇ ਸਿੱਖਾਂ ਦੇ ਮੁੰਡੇ ਹੀ ਹੁੰਦੇ ਆ, ਬਾਹਰ ਜਾਂਦੇ ਆ, ਕੇਸ ਕਟਾ ਦਿੰਦੇ ਆ, ਕੇਸ ਕਟਾ ਕੇ ਫਿਰ ਉੱਥੇ ਘੁੰਮਣ ਫਿਰਨ ਲੱਗਦੇ ਆ, ਪਰ ਨਹੀਂ, ਇਹ ਗਲਤ ਆ।
ਪੱਗ ਸਰਦਾਰਾਂ ਦੀ ਪਹਿਚਾਣ ਹੁੰਦੀ ਹੈ ਤੇ ਹਰ ਕਿਸੇ ਨੂੰ ਸ਼ੌਂਕ ਹੁੰਦਾ ਹੈ ਪੱਗ ਬੰਨ੍ਹਣ ਦਾ, ਪਰ ਕਿਤੇ ਨਾ ਕਿਤੇ ਅੱਜ ਅਸੀਂ ਆਪਣੇ ਨੌਜਵਾਨਾਂ ਨੂੰ ਦੇਖਦੇ ਨੇ, ਉਹ ਆਪਣੇ ਕੇਸ ਕਟਾ ਕੇ ਮੋਨੇ ਹੋਏ ਜਾਂਦੇ ਨੇ। ਤੇ ਅੱਜ ਸਾਡੇ ਨਾਲ ਜਸਕੀਰਤ ਸਿੰਘ ਜੀ ਮੌਜੂਦ ਨੇ, ਜੋ ਕਿ ਪੱਗਾਂ ਦਾ ਕੰਮ ਕਰਦੇ ਨੇ। ਆਪਾਂ ਗੱਲ ਕਰ ਲੈਂਦੇ ਆ ਵੀ ਕਦੋਂ ਤੋਂ ਕਰ ਰਹੇ ਨੇ ਤੇ ਲੋਕਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਮਿਲਦਾ ਆ ਤੇ ਕੀ ਕਾਰਨ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਯੂਨਾਈਟਿਡ ਸਿੱਖ NGO ਹੈ ਅਤੇ ਸਿੱਖਾਂ ਨੂੰ ਜਿਹੜੇ ਕੰਮ ਖੋਲ੍ਹ ਕੇ ਦਿੰਦੇ ਆ, ਹੈ ਨਾ ਜੀ। ਅਤੇ ਮੈਨੂੰ ਕੰਮ ਦੀ ਬਹੁਤ ਲੋੜ ਸੀਗੀ ਅਤੇ ਮੈਂ ਉਹਨਾਂ ਦੇ ਲਿੰਕ 'ਚ ਸੀਗਾ 2 ਸਾਲ ਤੋਂ, 2 ਸਾਲ ਤੋਂ ਲਿੰਕ 'ਚ ਸੀਗਾ, ਸੇਵਾ ਕਰਦਾ ਸੀ ਟਰਬਨ ਦੀ। ਮੈਂ ਟਰਬਨ ਬੰਨ੍ਹਣਾ ਜਾਣਦਾ, ਮਤਲਬ ਟਰਬਨ ਦਾ ਮੈਂ ਕੰਮ ਕਰਦਾ ਸੀ ਪਹਿਲਾਂ, ਕਿਸੇ ਦੇ ਥੱਲੇ ਅੰਡਰ ਕਰਦਾ ਸੀ, ਅਤੇ ਹੁਣ ਮੈਂ ਆਪਣਾ ਕਰਿਆ। ਅਤੇ ਟਰਬਨ ਦਾ ਇੱਦਾਂ ਮੇਰੀ ਜਾਣ ਪਛਾਣ ਉਹਨਾਂ ਨਾਲ ਸੀਗੀ ਕਿ ਮੈਂ ਉਹਨਾਂ ਨੂੰ ਕਿਹਾ ਵੀ ਕੈਂਪ ਲਾਉਣਾ, ਸੇਵਾ ਫ੍ਰੀ ਕਰਾਂਗੇ, ਫ੍ਰੀ ਸੇਵਾ ਕਰਦੇ ਸੀ ਕੈਂਪ ਦੀ। ਅਤੇ ਹੁਣ ਵੀ ਜੂਨ ਜੁਲਾਈ 'ਚ ਕੈਂਪ ਲੱਗਣੇ, ਫ੍ਰੀ ਸੇਵਾ ਚੱਲਦੀ ਪਈ ਆਪਣੀ ਸਰਦਾਰ ਟਰਬਨ ਸੈਂਟਰ ਵੱਲੋਂ। ਅਤੇ ਆਪਾਂ ਕੈਂਪ ਦੀ ਸੇਵਾ ਫ੍ਰੀ ਕੀਤੀ ਸੀ ਅਤੇ ਇਸ ਕਰਕੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨਾ ਕੰਮ ਦੀ ਲੋੜ ਹੈ ਕਿ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਅਤੇ ਮੈਂ ਕੋਈ ਕੰਮ ਕਰਨਾ ਚਾਹੁੰਦਾ, ਮਤਲਬ ਮੈਨੂੰ ਕੰਮ ਦਿੱਤਾ ਜਾਵੇ ਕੋਈ। ਉਹ ਕਹਿੰਦੇ ਤੈਨੂੰ ਕੰਪਿਊਟਰ ਦਾ ਕੰਮ ਆਉਂਦਾ? ਮੈਂ ਕਿਹਾ ਕੰਪਿਊਟਰ ਦਾ ਕੰਮ ਮੈਨੂੰ ਨਹੀਂ ਆਉਂਦਾ। ਜਿਹੜਾ ਕੰਮ ਮੈਂ ਟਰਬਨ ਦਾ ਕਰਦਾ ਵਾਂ, ਜਿਹਦੇ 'ਚ ਮੇਰੀ ਹੋਬੀ ਆ, ਜੋ ਮੈਂ ਕਰ ਸਕਦਾ ਆਪਣੇ ਹੱਥਾਂ ਨਾਲ, ਹੈ ਨਾ ਜੀ, ਅਤੇ ਫਿਰ ਮੈਂ ਉਹੀ ਕਰ ਸਕਦਾ ਵਾਂ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨਾ ਟਰਬਨ ਦਾ ਕੰਮ ਖੋਲ੍ਹ ਦਿਓ। ਅਤੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਖੋਲ੍ਹ ਦਾਂਗੇ, ਜਿਹੜਾ ਸਮਾਨ ਅਸੀਂ ਪਰਚੇਸ ਕਰ ਦਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਥਾਨ ਪਏ ਪੱਗਾਂ ਦੇ, ਇਹ ਸਾਰੇ ਮੈਨੂੰ ਉਹਨਾਂ ਨੇ ਲੈ ਕੇ ਦਿੱਤੇ ਹੋਏ ਨੇ। ਅਤੇ ਮੈਂ ਸ਼ੋਪ ਲੱਭੀ ਰੈਂਟ 'ਤੇ, ਮੈਂ ਕਿਹਾ ਜੀ ਰੈਂਟ 'ਤੇ ਸ਼ੋਪ ਲੈ ਲੈਂਦੇ ਹਾਂ ਅਤੇ ਕੰਮ ਕਰਨਾ, ਪੱਗਾਂ ਦਾ ਹੀ ਕਰਨਾ, ਅਤੇ ਹੁਣ ਚਲਾ ਕੇ ਦਿਖਾਵਾਂਗੇ ਪੱਗਾਂ ਦਾ ਕੰਮ। ਕਹਿੰਦੇ ਜੀ ਕੋਈ ਗੱਲ ਨਹੀਂ। ਮੈਂ ਪਹਿਲੇ ਵਿਆਹ ਸ਼ਾਦੀਆਂ ਦਾ ਕੰਮ ਕਰਦਾ ਸੀਗਾ। ਹਿੰਦੂ ਵੈਡਿੰਗ ਟਰਬਨ ਤੁਸੀਂ ਦੇਖੀ ਹੋਣੀ ਤੁਰਲੇ ਵਾਲੀ, ਜਿਵੇਂ ਕਿ ਆਹ ਇੱਥੇ ਪਈ ਹੈ ਟਰਬਨ, ਜਿਵੇਂ ਹੁਣ ਗੁਬਾਰੇ 'ਤੇ ਬੰਨੀ ਹੋਈ ਆ ਮੈਂ, ਅਤੇ ਇਸ ਹਿਸਾਬ ਨਾਲ ਨਾ ਉਹਦੇ ਪੱਗਾਂ ਬੰਨ੍ਹਦੇ ਆ ਅਸੀਂ ਹਿੰਦੂ ਵੈਡਿੰਗਾਂ ਦੇ, ਹਿੰਦੂ ਵੈਡਿੰਗਾਂ 'ਤੇ ਪੱਗਾਂ ਬੰਨ੍ਹਦੇ ਆ, ਸਰਦਾਰਾਂ ਦੇ ਬੰਨ੍ਹਦੇ ਆ। ਜਿਵੇਂ ਕਿ ਵੱਟਾਂ ਵਾਲੀ ਟਰਬਨ ਹੋ ਗਈ, ਡਬਲ ਵਾਲੀ ਟਰਬਨ ਹੋ ਗਈ, ਸਿੱਧੀ ਹੋ ਗਈ, ਮੋਰਨੀ ਸ਼ਾਹੀ ਹੋ ਗਈ, ਇੱਦਾਂ ਮਤਲਬ ਸਾਰੀਆਂ ਪੱਗਾਂ ਜਿਹੜੀਆਂ ਵਿਆਹ ਸ਼ਾਦੀਆਂ 'ਤੇ ਅਸੀਂ ਬੰਨ੍ਹਦੇ ਹਾਂ।
ਜੀ ਭਾਜੀ, ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ 21 ਸਾਲ ਹੈ ਜੀ।
21 ਸਾਲ ਦੀ ਉਮਰ ਹੈ। 21 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਟਰਬਨ ਬੰਨ੍ਹਣ ਦਾ ਕੰਮ ਕਰ ਰਹੇ ਹੋ। ਤੁਸੀਂ ਜਿਵੇਂ ਕਿਹਾ ਕਿ ਐਨਜੀਓ ਦੁਆਰਾ ਤੁਸੀਂ ਪਹਿਲਾਂ ਵੀ ਫ੍ਰੀ ਦੇ ਵਿੱਚ ਸੇਵਾ ਕਰਦੇ ਸੀਗੇ, ਕਿੱਦਾਂ ਦਾ ਲੱਗਦਾ ਹੈ?
ਕਿੱਦਾਂ ਲੱਗਦਾ? ਵਧੀਆ ਲੱਗਦਾ ਜੀ। ਜਿਵੇਂ ਕਿ ਹੁਣ ਪੱਗਾਂ ਦਾ ਅੱਜ ਕੱਲ੍ਹ ਕਰੇਜ਼ ਨਾ ਜਿਹੜਾ ਘੱਟਦਾ ਜਾ ਰਿਹਾ ਸੀਗਾ, ਮਤਲਬ ਮੁੰਡੇ ਜਿਵੇਂ ਹੁਣ ਬਾਹਰ ਜਾਂਦੇ ਆ, ਆਪਣੇ ਸਿੱਖਾਂ ਦੇ ਮੁੰਡੇ ਹੀ ਹੁੰਦੇ ਆ, ਬਾਹਰ ਜਾਂਦੇ ਆ, ਕੇਸ ਕਟਾ ਦਿੰਦੇ ਆ, ਕੇਸ ਕਟਾ ਕੇ ਫਿਰ ਉੱਥੇ ਘੁੰਮਣ ਫਿਰਨ ਲੱਗਦੇ ਆ, ਪਰ ਨਹੀਂ, ਇਹ ਗਲਤ ਆ। ਪੱਗਾਂ ਬੰਨੋ ਆਪਣੀਆਂ। ਹੁਣ ਜਿਵੇਂ ਤੁਸੀਂ ਮੂਸੇ ਵਾਲਾ ਦੇਖ ਲਓ, ਅੱਜ ਕੱਲ੍ਹ ਉਹ ਬੰਦੇ ਨੇ ਇੰਨਾ ਕੁ ਨਾਮ ਕਮਾਇਆ ਹੋਇਆ ਵਾ ਅਤੇ ਉਹ ਪੱਗ ਬੰਨ੍ਹ ਕੇ ਆਪਣਾ ਸ਼ੋਅ ਲਾਉਣ ਜਾਂਦਾ ਸੀਗਾ। ਉਹਨੇ ਕਿਹਾ ਸਾਡੀ ਪੱਗ ਇੱਥੇ ਨਹੀਂ, ਇੱਥੇ ਹੋਣੀ ਚਾਹੀਦੀ ਆ। ਤੁਸੀਂ ਦੇਖਿਆ ਹੀ ਹੈ 29 ਮਈ, ਜਿਵੇਂ ਹੁਣ 29/5 ਨੂੰ ਉਹਦਾ ਜਿਹੜਾ ਡੈਥ ਡੇ ਸੀਗਾ, ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਬਾਹਰ ਵੀ ਕੈਂਪ ਲਾਇਆ ਸੀਗਾ ਪੱਗਾਂ ਦਾ।
ਜੀ।
ਅਸੀਂ ਹਰੇਕ ਸਾਲ ਲਾਉਂਦੇ ਹਾਂ, ਉਹਦੀ ਬਰਸੀ 'ਤੇ ਕੈਂਪ ਲਾਇਆ ਜਾਏਗਾ, ਹਰੇਕ ਸਾਲ ਲਾਇਆ ਜਾਂਦਾ ਵਾ।
ਜੀ ਭਾਜੀ, ਟਰਬਨ ਕਿੰਨੇ ਟਾਈਪ ਦੀ ਹੁੰਦੀਆਂ ਨੇ ਤੇ ਕਿਵੇਂ ਕਿਵੇਂ ਤੁਸੀਂ ਬੰਨ੍ਹਦੇ ਹੋ ਉਹਨਾਂ ਨੂੰ?
ਟਰਬਨ ਦਾ ਜੀ ਕੋਈ ਅੰਤ ਨਹੀਂ ਗਾ ਟਾਈਪ, ਜਿਵੇਂ ਮਤਲਬ ਕੋਈ ਨਵਾਂ ਡਿਜ਼ਾਈਨ ਕੱਢਦੇ, ਜਿਵੇਂ ਹੁਣ ਵੱਟਾਂ ਵਾਲੀ ਚੱਲਦੀ ਆ ਅੱਜ ਕੱਲ੍ਹ, ਪਿੰਡਾਂ ਸਟਾਈਲ ਵੱਟਾਂ ਵਾਲੀ ਬੰਨ੍ਹਦੇ ਆ।
ਜੀ।
ਅੰਮ੍ਰਿਤਸਰ ਵਿੱਚ ਅੰਮ੍ਰਿਤਸਰ ਚੱਲਦੀ ਆ ਦੋ ਲੜਾਂ ਵਾਲੀ, ਡਬਲ ਲੜਾਂ ਵਾਲੀ, ਠੀਕ ਹੈ ਜੀ, ਵੱਟਾਂ ਵਾਲੀ, ਡਬਲ ਲੜਾਂ ਵਾਲੀ, ਪਟਿਆਲਾ ਸ਼ਾਹੀ ਵੀ ਚੱਲਦੀ ਆ ਅਤੇ ਹੋਰ ਬਹੁਤ ਮੋਰਨੀ ਸ਼ਾਹੀ ਚੱਲਦੀ ਆ ਅਤੇ ਬਹੁਤ ਪੱਗਾਂ ਚੱਲਦੀਆਂ ਨੇ। ਅੰਤ ਨਹੀਂ ਪੱਗਾਂ ਦਾ ਕੋਈ, ਜਿਹੜੀ ਵੀ ਬਣ ਜਾਏ ਉਹ ਨਵਾਂ ਸਟਾਈਲ ਬਣ ਜਾਂਦਾ, ਉਹ ਵਾਇਰਲ ਹੋ ਜਾਂਦੀ ਹੈ ਪੱਗ।
ਕਿੰਨੇ ਤੁਸੀਂ ਕਿਤੋਂ ਸਿੱਖਿਆ ਸੀਗਾ ਇਹ?
ਇਹ ਸਿੱਖਿਆ ਨਹੀਂ ਜੀ, ਆਪ ਹੀ ਘਰੇ ਪ੍ਰੈਕਟਿਸ ਕਰੀਦੀ ਸੀਗੀ। ਜਿਵੇਂ ਕਿ ਮਤਲਬ ਕੋਈ ਵੀਡੀਓ ਵੂਡੀਓ ਦੇਖ ਕੇ ਪ੍ਰੈਕਟਿਸ ਕਰ ਲਈ, ਫਿਰ ਹੌਲੀ ਹੌਲੀ ਚਾਅ ਆਉਣ ਲੱਗ ਪਿਆ, ਹੁਣ ਹੌਲੀ ਹੌਲੀ ਆਪੇ ਬੰਨ੍ਹਣ ਲੱਗ ਪਏ ਨੇ ਸਾਰੀਆਂ।
ਕਿੱਦਾਂ ਦਾ ਰਿਸਪੌਂਸ ਆ ਰਿਹਾ ਲੋਕਾਂ ਵੱਲੋਂ, ਕਿੱਦਾਂ ਕਿਵੇਂ ਮਤਲਬ ਪਸੰਦ ਕੀਤੀ ਜਾ ਰਹੀ?
ਹਾਂਜੀ, ਲੋਕਾਂ ਵੱਲੋਂ ਜਿਹੜੀਆਂ ਪੱਗਾਂ ਦਾ ਹੁਣ ਮੇਰੇ ਤੋਂ ਕੈਂਪ ਕਾਫੀ ਆਏ ਹੋਏ ਨੇ, ਜੂਨ ਜੁਲਾਈ ਦੇ ਬੱਚਿਆਂ ਦੀਆਂ ਛੁੱਟੀਆਂ ਨੇ ਅਤੇ ਕਾਫੀ ਗੁਰਮਤਿ ਕਲਾਸ ਦੇ ਕੈਂਪ, ਜਿਵੇਂ ਮਤਲਬ ਟਰਬਨ ਦੇ ਕੈਂਪ ਹੁਣ ਮੇਰੇ ਵੱਲੋਂ ਲੱਗਣੇ ਆ, ਸਰਦਾਰ ਟਰਬਨ ਸੈਂਟਰ ਵੱਲੋਂ ਲੱਗਣੇ ਆ। ਮਤਲਬ ਮਾਣਕ ਵੀ ਇੱਕ ਫੋਨ ਆਇਆ ਹੋਇਆ ਕਿ ਲਗਾਉਣਾ ਕੈਂਪ ਕੱਲ੍ਹ ਤੋਂ ਸਵੇਰੇ 8 ਵਜੇ, ਉੱਥੇ ਵੀ ਕੈਂਪ ਸਟਾਰਟਿੰਗ ਹੈ। ਅਤੇ 2 ਦਿਨ ਆਪਣਾ ਗੁਰਮਤਿ ਕਲਾਸ ਵਿੱਚ ਇੱਥੇ ਵੀ ਲੱਗਦਾ ਦੁੱਗਰੀ ਫੇਸ 1, ਬੱਚਿਆਂ ਨੂੰ ਪੱਗ ਦਮਾਲੇ ਸਿਖਾਏ ਜਾਂਦੇ ਆ ਫਰੀ ਆਫ ਕੋਸਟ। ਜੇ ਕੋਈ ਲੋੜਵੰਦ ਪੱਗ ਬਣਾਉਣ ਆਉਂਦਾ, ਅਸੀਂ ਉਹਨੂੰ ਫਰੀ ਆਫ ਕੋਸਟ ਬੰਨ੍ਹਦੇ ਹਾਂ ਅਤੇ ਜੇ ਕੋਈ ਲੋੜਵੰਦ ਪੱਗ ਸਿੱਖਣਾ ਵੀ ਚਾਹੁੰਦਾ, ਅਸੀਂ ਉਹਨੂੰ ਫਰੀ ਆਫ ਕੋਸਟ ਸਿਖਾਉਂਦੇ ਵੀ ਹਾਂ ਅਤੇ ਪੱਗ ਦਿੰਦੇ ਵੀ ਹਾਂ। ਇਹ ਐਨਜੀਓ ਵੱਲੋਂ ਸਾਨੂੰ ਜਿਹੜਾ ਕਿਹਾ ਹੋਇਆ ਵਾ, ਐਨਜੀਓ ਵੱਲੋਂ ਸਾਨੂੰ ਜਿਹੜਾ ਪੱਗ ਫਰੀ ਦਿੰਦੇ ਹਾਂ, ਅਸੀਂ ਆਪਣੇ ਵੱਲੋਂ ਪੱਗ ਫਰੀ ਅਸੀਂ ਸਿਖਾਉਂਦੇ ਹਾਂ, ਅਸੀਂ ਉਹਨਾਂ ਤੋਂ ਕੋਈ ਪੈਸੇ ਨਹੀਂ ਲੈਂਦੇ।
ਜੀ ਭਾਜੀ, ਅਸੀਂ ਤੁਹਾਡੀ ਪੱਗਾਂ ਦੇ ਚਰਚੇ ਤਾਂ ਸੁਣ ਲਏ, ਹੁਣ ਤੁਸੀਂ ਸਾਨੂੰ ਬੰਨ੍ਹ ਕੇ ਦਿਖਾ ਦੋਗੇ ਕਿ ਕਿਹੜੀ ਤੁਹਾਡੀ ਪੱਗ ਸਭ ਤੋਂ ਜ਼ਿਆਦਾ ਲੋਕਾਂ ਦੁਆਰਾ ਪਸੰਦ ਕੀਤੀ?
ਲੋਕਾਂ ਦੁਆਰਾ ਜ਼ਿਆਦਾਤਰ ਅੱਜ ਕੱਲ੍ਹ ਵੱਟਾਂ ਵਾਲੀ ਦਾ ਕਰੇਜ਼ ਬਹੁਤ ਜ਼ਿਆਦਾ ਅਤੇ ਅਸੀਂ ਇੱਕ ਮੋਨਾ ਵੀਰ ਜਿਹੜਾ ਸਾਡੇ ਕੋਲ ਆਇਆ ਪੱਗ ਬਣਾਉਣ, ਵੇਟਿੰਗ 'ਚ ਖੜ੍ਹਾ ਸੀ ਅਤੇ ਫਿਰ ਮੈਂ ਉਹਨਾਂ ਨੂੰ ਕਹਿਣਾ ਪੱਗ ਅਸੀਂ ਉਹਨਾਂ ਨੂੰ ਬੰਨ੍ਹ ਕੇ ਦਿਖਾਉਂਦੇ ਤੁਹਾਨੂੰ।
ਸੋ ਤੁਸੀਂ ਦੇਖ ਸਕਦੇ ਹੋ ਪੱਗ ਜਿਹੜੀ ਇਹ ਬਣ ਚੁੱਕੀ ਹੈ। ਭਾਜੀ, ਕਿਹੜੀ ਪੱਗ ਬਣਾਈ ਹੈ?
ਵੱਟਾਂ ਵਾਲੀ ਬੰਨੀ ਆ ਜੀ, ਵੱਟਾਂ ਵਾਲੀ ਸਿੱਧਾ ਲੜ ਲਾ ਕੇ।
ਜੀ।
ਜਿਵੇਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਇਹਦਾ ਕਰੇਜ਼ ਆ ਵੱਟਾਂ ਵਾਲੀ ਦਾ, ਵੱਟਾਂ ਵਾਲੀ ਪੱਗ ਦਾ ਬਹੁਤ ਕਰੇਜ਼ ਚੱਲਦਾ ਅਤੇ ਵੀਰ ਕਹਿੰਦਾ ਵੱਟਾਂ ਵਾਲੀ ਪੱਗ ਸਾਡੀ ਸਜਾ ਦਿਓ ਮੇਰੇ, ਅਤੇ ਮੈਂ ਸਜਾਈ ਹੈ ਵੱਟਾਂ ਵਾਲੀ ਪੱਗ, ਤੁਸੀਂ ਦੇਖ ਸਕਦੇ ਹੋ।